ਲੁਧਿਆਣਾ ਦੀਆਂ ਪੈਂਤੀ ਔਰਤਾਂ ਨੇ ਵਾਰਾਣਸੀ ਵਿੱਚ ਗੰਗਾ ਆਰਤੀ ਕੀਤੀ ਹੈ। ਵਾਰਾਣਸੀ ਦੇ ਘਾਟਾਂ ਤੇ ਬੀਤੇ ਬੁੱਧਵਾਰ ਦੀ ਰਾਤ ਨੂੰ ਦੇਵ ਦੀਪਾਵਲੀ ਦਾ ਸ਼ਾਨਦਾਰ ਆਯੋਜਨ ਹੋਇਆ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਨ ਦੇਵਤੇ ਗੰਗਾ ਇਸ਼ਨਾਨ ਦੇ ਲਈ ਧਰਤੀ ਤੇ ਉਤਰਦੇ ਨੇ। ਇਹ ਤਿਉਹਾਰ ਭਗਵਾਨ ਸ਼ਿਵ ਦੀ ਰਾਖਸ਼ ਤ੍ਰਿਪੁਰਾਸੁਰ ਤੇ ਜਿੱਤ ਦਾ ਪ੍ਰਤੀਕ ਹੈ। ਇਸ ਨੂੰ ਦੇਵਤਿਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਇਸ ਪਾਵਨ ਮੌਕੇ ਤੇ ਲੁਧਿਆਣਾ ਦੀਆਂ ਪੈਂਤੀ ਔਰਤਾਂ ਦਾ ਸਮੂਹ ਘਾਟ ਤੇ ਇਕੱਠਾ ਹੋਇਆ ਹੈ। ਇਹ ਸਾਰੀਆਂ ਔਰਤਾਂ ਕਾਰਪੋਰੇਟ ਸੈਕਟਰ ਦੇ ਨਾਲ ਜੁੜੀਆਂ ਹੋਈਆਂ ਨੇ। ਇਹਨਾਂ ਔਰਤਾਂ ਨੇ ਗੰਗਾ ਆਰਤੀ ਦੇ ਵਿੱਚ ਹਿੱਸਾ ਲਿਆ ਹੈ। ਲੱਖਾਂ ਦੀਵਿਆਂ ਦੀ ਰੋਸ਼ਨੀ ਨਾਲ ਪੂਰਾ ਕਾਸ਼ੀ ਖੇਤਰ ਸੁਨਹਿਰੀ ਰੋਸ਼ਨੀ 'ਚ ਨਹਾ ਗਿਆ ਹੈ। ਸ਼ਰਧਾਲੂਆਂ ਨੇ ਦੀਪਦਾਨ ਕਰਦਿਆਂ ਹਨੇਰੇ ਤੇ ਪ੍ਰਕਾਸ਼ ਦੀ ਜਿੱਤ ਦਾ ਸੰਦੇਸ਼ ਦਿੱਤਾ ਹੈ। ਇਸ ਵੇਲੇ ਦੇਵ ਦੀਪਾਵਲੀ ਦੌਰਾਨ ਕਾਸ਼ੀ ਦੇ ਘਾਟਾਂ ਤੇ ਅਧਿਆਤਮਿਕਤਾ ਤੇ ਸ਼ਰਧਾ ਦਾ ਅਨੋਖਾ ਸੰਗਮ ਦੇਖਣ ਨੂੰ ਮਿਲਿਆ ਹੈ। ਦੇਸ਼ ਵਿਦੇਸ਼ ਤੋਂ ਆਏ ਸ਼ਰਧਾਲੂਆਂ ਨੇ ਇਸ ਦ੍ਰਿਸ਼ ਨੂੰ ਕੈਮਰੇ ਵਿੱਚ ਕੈਦ ਕਰਕੇ ਜ਼ਿੰਦਗੀ ਦਾ ਅਭੁੱਲ ਤਜਰਬਾ ਲਿਆ ਹੈ। News desk report, Janhetaishi.